ਆਉਣ ਦੇ ਕਾਕਾ, ਆਉਣ ਦੇ, ਆਉਣ ਦੇ ਭੋਲਿਆ, ਆਉਣ ਦੇ। ਵਾਹ ਵੀ ਵੀ ਵਾਹ, ਮੈਂ ਕਹਿੰਦਾ ਸਿਰਾ ਹੀ ਲਾਤਾ ਖਸਮਾ, ਆਉਣ ਦੇ। ਵਾਹ ਵੀ ਵਾਹ ਭੋਲੇ। ਅੱਛਾ ਭੈਣ ਚੋ, ਇਹ ਤਾਂ ਪੰਦਰਾਂ ਸੌ ਇੱਟ ਪਈ ਹੈ ਖਸਮਾ, ਬਾਹਲੀ ਪਈ ਹੈ ਜੀ। ਹਾਂ, ਹੋ ਜੂ ਸ਼ਾਮ ਮੈਨੂੰ ਲੱਗਦਾ ਹਨਾ। ਫੇਰ ਅੱਗੇ ਕਿਵੇਂ ਘੋੜੀ ਲਾਵਾਂਗੇ? ਕਿੱਧਰ ਭੱਗ ਗਿਆ ਖਸਮ? ਹੈ ਨਹੀਂ। ਅੱਛਾ, ਬਿੱਲਾ ਠੰਡਾ ਲੈਣ ਗਿਆ। ਠੀਕ ਆ, ਠੀਕ ਆ ਭਾਈ, ਆ ਜਾ ਉਹ ਬਿੱਲਾ। ਵਾਹ ਮੇਰਾ ਭੋਲੇ, ਸ਼ਾਬਾਸ਼, ਆਉਣ ਦੇ। ਭੈਣ ਚੋ ਲੱਕ ਹੋਰ ਦੁਖਣ ਲੱਗਾ ਕਸ਼ਮੀ ਕਰ। ਭੋਲੇ, ਲੱਕ ਦੁੱਖ। ਆਹਾ, ਤੜਕੇ ਦਾ ਲਾ ਰੱਖਿਆ ਬੁੜੇ ਨੂੰ, ਭੈਣ ਚੋ ਇਹ ਮਾਰਨਗੇ ਅੱਜ। ਆਹ ਵਾਹ ਬਈ ਵਾਹ। ਦੇ ਯਾਰ, ਇਹਦਾ ਪਤਾ ਨੀ ਕਿੱਧਰ ਭੱਗ ਗਿਆ। ਚੱਲ ਭੋਲੇ, ਭੋਲੇ।
ਲਓ ਜੀ ਲਓ।
ਆਉਣ ਦੇ ਭੋਲੇ ਯਾਰ, ਆਉਣ ਦੇ, ਆਉਣ ਦੇ। ਡਬਲ ਖਿੱਚ ਕੇ ਰੱਖੀ, ਆਉਣ ਦੇ। ਵਾਹ ਬਈ ਵਾਹ, ਜ਼ਿਆਦਾ ਉੱਪਰ ਨਾ ਜਾਣ ਦੇ ਕਾਸ਼ਮਾ, ਵੱਜ ਜੂ ਕਿਸੇ ਦੇ। ਚੱਲ।
ਉਹ ਨਹੀਂ ਵੱਜਦੀ।
ਡਬਲ ਆਉਣ ਦੇ ਯਾਰ, ਸਿੰਗਲ ਨਾ। ਭੈਣ ਦੇ ਯਾਰ, ਉੱਪਰ ਦੀ ਟੱਪਣ ਲੱਗੀ ਇੱਟ। ਆ ਦੇ, ਚੱਲ।
ਤੂੰ ਫੜੀ ਆ।
ਆਉਣ ਦੇ, ਆਉਣ ਦੇ, ਆਉਣ ਦੇ। ਵਾਹ- ਵਾਹ ਬਈ ਵਾਹ, ਡਬਲ ਨਹੀਂ ਆਉਂਦੀ, ਸਿੰਗਲ ਹੀ ਆਊ।
ਨਹੀਂ ਆਉਂਦੀ। ਵੱਜ ਜੂਗੀ।
ਵੱਜੂਗੀ ਭੈਣ ਚ, ਪੂਰੀ ਤਾਂ ਗੱਲ ਹੈ, ਬਾਹਲੀ ਤੇਜ਼ ਆਉਂਦੀ ਭੈਣ ਦੇ ਯਾਰ, ਆ ਦੇ।
ਦਾਰਾ ਕਿੱਧਰ ਹੈ?
ਬਿੱਲਾ, ਬਿੱਲਿਆ ਓਏ, ਆ ਜਾ, ਆ ਜਾ, ਆ ਜਾ। ਕਿਉਂ ਭੋਲੇ?
ਹਾਂ।
ਬਿੰਦਰ ਬਿੱਲਾ ਕਿੱਧਰ ਗਿਆ?
ਉਹ ਤਾਂ ਪੁੱਛਦਾ ਕਿੱਧਰ ਗਿਆ ਆ ਉਹ।
ਸਮਾਨ ਲੈਣ ਗਿਆ, ਭੇਜਿਆ ਸੀ, ਉੱਧਰ ਭੇਜਿਆ ਕਿ?
ਹਾਂ।
ਅੱਛਾ ਅੱਛਾ, ਥੱਕ ਗਏ ਅੱਜ ਤੱਕ ਨਹੀਂ?
ਹਾਂ।
ਇੱਕ ਕਿਲੋ ਮੁਰਗਾ ਦੇਸੀ, ਇੱਕ ਬੀਅਰ ਦੀ ਬੋਤਲ, ਇੱਕ ਠੰਡੇ ਦੀ, ਇੱਕ ਅੰਗਰੇਜ਼ੀ ਦੀ।
ਹਾਂ।
ਫੇਰ ਕੰਮ ਬਣੂ ਭੈਣ, ਤੈਨੂੰ ਦੱਸਦੀ ਗੱਲ। ਆਹਾ ਭੈਣ ਦੇ ਯਾਰ, ਥੱਕ ਗਏ ਅੱਜ ਤੱਕ ਕਸਮੀਆਂ ਗੱਲ।
ਟਰਾਲੀ ਚ ਕਹੇ ਸੀ ਪੰਜ ਹਜ਼ਾਰ?
ਪੰਜ ਰਹੀ।
ਪੰਜ ਹਜ਼ਾਰ ਸੀ, ਠੀਕ ਹੈ। ਭਾਂ ਦੇ ਯਾਰ, ਨਹੀਂ ਤਾਂ ਲੱਕ ਦੁਖੀ ਜਾਂਦਾ। ਓਹ, ਬਿਲਕੁਲ ਹੀ ਕਹਾਣੀ ਖਤਮ ਕਰਤੀ। ਕਹਿ ਰਹਿ ਗਈਆਂ ਹੁਣ?
ਹੁਣ ਰਹਿ ਗਈਆਂ ਦੋ ਹਜ਼ਾਰ ਦੇ ਨੇੜੇ ਰਹਿ ਗਈ।
ਭੈਣ ਦੇ ਯਾਰ, ਤਿੰਨ ਹੀ ਉਤਰੀਆਂ ਏ ਓਏ।
ਹੋਰ।
ਇਹ ਤਾਂ ਭੈਣ ਦੇ ਰਾਤ ਵੱਜ ਮੰਨ ਲੱਗਦਾ ਨੌ ਵੱਜ ਜਾਣਗੇ।
ਹਾਂ।
ਵਾਹ ਬਈ ਵਾਹ, ਦਾ ਲਕੜਾ ਬਿੱਲਾ ਲੈ ਕੇ ਬਹਿ ਗਿਆ, ਬੜਾ ਟਾਈਮ ਖਸਮਾਂ ਦੇ ਨੇ ਲਾਤਾ। ਦੇਖ ਮੇਰਾ ਲੱਕ ਦੁਖਣ ਲੱਗ ਗਿਆ, ਅੱਧੀ ਪਿੱਧੀ ਸਾਰੀ ਟੁੱਟ ਗਈ ਭੈਣ ਦੇ ਯਾਰ ਦੀ। ਕੰਮ ਦੇ ਟਾਈਮ ਉਹਨੂੰ ਭੇਜਤਾ ਆਪਾਂ।
ਹੋਰ।
ਦੁਪਹਿਰੇ ਭੇਜਣਾ ਸੀ ਖਸਮਾਂ ਨੂੰ ਆਪਾਂ ਚਾਹ ਦੇ ਟਾਈਮ।
ਆ ਜਾਂਦਾ।
ਹੁਣ ਨੂੰ ਆ ਜਾਂਦਾ, ਪਹੁੰਚ ਜਾਂਦਾ ਖਸਮਾਂ, ਫੜ ਲੈਂਦਾ।
ਹਾਂ।
ਹੋਰ ਕੀ ਹੈ। ਆਹਾ, ਚਾਹ ਚੁ ਪੀ ਲਈਏ, ਬਣਾਈਏ ਕਿ ਨਾ ਚਾਹ?
ਬਣਾਵਾਂਗੇ ਬਣਾਵਾਂਗੇ।
ਅੱਛਾ।
ਆਹ ਹੱਟ ਲਈਏ ਥੋੜੀਆਂ ਜਿਹੀਆਂ।
ਠੀਕ ਹੈ, ਆਇਆ ਇੱਧਰ ਦੀ ਆਇਆ ਕਬਾੜੀਆ ਓਏ। ਭੈਣ ਦੇ ਯਾਰ, ਉਹ ਮਾਰਤਾ ਭੈਣ ਦੇ ਖਸਮਾਂ ਨੇ। ਓਹ ਭੈਣ ਚੋ, ਔਲਾਦ ਬਾਹਲੀ ਗੰਦੀ ਆ। ਓਹ ਭੋਲਾ ਵਿਚਾਰਾ ਥੱਲੇ ਆ, ਬਿੱਲਾ ਖਸਮਾਂ ਦਾ ਉੱਧਰ ਵਗ ਗਿਆ। ਭੈਣ ਚੋ ਕਬਾੜੀਆ ਹੈ ਨਹੀਂ ਇੱਧਰ, ਬੰਦੇ ਸਾਰੇ ਖਸਮਾਂ ਦੇ ਵੰਡੇ ਗਏ। ਆਹ ਬੁੱਢੇ ਨੂੰ ਤੰਗ ਕਰ ਰੱਖਿਆ। ਓਹ ਮਾਰ ਤੇ ਭੈਣ ਦੇ ਖਸਮਾਂ ਨੇ। ਆਹ ਓਹ ਮਾਰ ਤੇ ਬਿਲਕੁਲ। ਓਹ ਆਹ ਭੋਲੇ ਲੈ ਲਿਆ ਦਮ?
ਹਾਂ ਹਾਂ, ਲੈ ਲਿਆ ਲੈ ਲਿਆ। ਕਿੱਧਰ ਗਏ?
ਉਹ ਆ ਗਏ ਆ ਗਏ, ਬਸ ਪੰਜ ਮਿੰਟ ਖੜ ਜਾ, ਪਾਣੀ ਪੂਣੀ ਪੀ ਲੈ ਕਰਾਂ। ਭੈਣ ਚੋ ਮਾਰ ਤੇ ਓਏ, ਬਾਲੇ ਤੰਗ ਕਰਤੇ ਕਸਮੀਆਂ ਗੱਲ ਭੈਣ ਦੇ ਯਾਰਾਂ ਨੇ। ਓਹ ਉਹ ਭੈਣ, ਅੱਜ ਤਾਂ ਬਾਲੇ ਥਕਾ ਤੇ ਕਸਮੀਆਂ ਗੱਲ ਆ। ਓਹ ਭੋਲਾ, ਓਹ ਸਾਈ ਸਾਹ ਕਰਤਾ ਭੈਣ ਚੋ ਖਸਮਾਂ ਨੇ। ਓਹ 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 ਲੈ ਆਉਂਦੇ ਭੋਲੇ।
ਕਿੱਧਰ ਚਲੇ ਗਏ?
ਉਹ ਇੱਧਰ ਗਿਆ ਸੀ, ਮੈਂ ਕਹਿੰਦਾ ਮਾੜਾ ਜਿਹਾ ਲੱਕ ਸਿੱਧਾ ਕਰਨ ਗਿਆ ਸੀ, ਬਾਹਲਾ ਜਿਹਾ ਦੁੱਖਣ ਲੱਗ ਗਿਆ ਖਸਮਾ।
ਆਹ ਦੇਖ, ਇੱਥੇ ਖੜਨਾ ਪੈਂਦਾ ਨਾ, ਲੱਕ ਦੁਖਣ ਲੱਗ ਜਾਂਦਾ।
ਹਾਂ ਹਾਂ।
ਓਹੋ, ਕਿ ਨਹੀਂ ਲੋਟ ਆਉਂਦਾ?
ਡਬਲ ਨਹੀਂ ਲੋਟ ਆਉਣਾ।
ਅੱਛਾ, ਵੱਜ ਜੂ ਹੈ ਨਾ?
ਵੱਜੂਗੀ ਐਵੇਂ।
ਵੱਜ ਗਈ ਭੈਣ ਦੇ ਖਸਮਾਂ ਦੀ ਬਾਜੂ, ਇੱਟ ਬਾਹਲੀ ਪੱਕੀ ਆ ਕਸਮੀ ਗੱਲ, ਮੈਂ ਤੈਨੂੰ ਦੱਸਦੀ ਗੱਲ। ਐਵੇਂ ਹੱਥ ਪੈਰ ਤੇ ਵੱਜ ਗਈ ਤੇ ਕੰਮ ਔਖਾ ਹੋ ਜੂ ਕਿ ਨਹੀਂ?
ਫੇਰ ਮਿਸਤਰੀ ਨਾਲ ਕੰਮ ਕੌਣ ਕਰੂਗਾ?
ਹਾਂ, ਮਿਸਤਰੀ ਨਾਲ ਕੰਮ ਕੌਣ ਕਰਾਊ? ਭੈਣ ਦੇ ਖਸਮਾਂ, ਮਿਸਤਰੀਆਂ ਨੇ ਇੱਕ ਲਹੂ ਪੀ ਛੱਡਿਆ, ਆਉਂਦੇ ਹੀ ਨਹੀਂ। ਆਜੂ ਤੜਕੇ ਹੈਂ ਭੋਲੇ?
ਪਰਸੋਂ ਨਾ ਕਹਿੰਦਾ।
ਪਰਸੋਂ?
ਹਾਂ।
ਕੰਜਰ ਦਾ ਪਰਸੋਂ ਵਿਆਹ ਦਾ ਕੰਮ ਸੀ, ਫਿਰ ਵਿਆਹ ਤੇ ਨਹੀਂ ਜਾਣਾ ਪਰਸੋਂ?
ਹਾਂ, ਵਿਆਹ ਤੇ ਵੀ ਜਾਣਾ।
ਕੈਂਸਲ ਕਰ ਦੇ ਪਰਸੋਂ ਦਾ, ਕਹਿ ਦੇ ਉਹਨੂੰ ਦੋ ਦਿਨ ਖੜ ਜਾ ਭਾਈ, ਹੁਣ ਫੇਰ ਲਵਾਵਾਂਗੇ, ਵਿਆਹ ਖਾ ਲਈਏ ਕਿਰਾਂ।
ਹਾਂ।
ਠੀਕ ਹੈ।
ਵਿਆਹ ਤੇ ਜਾ ਕੇ ਫਿਰ।
ਹਾਂ, ਉਸ ਤੋਂ ਬਾਅਦ ਲਵਾਵਾਂਗੇ, ਐ ਤਾਂ ਵਿਆਹ ਖਰਾਬ ਹੋ ਜੂ ਖਸਮਾ।
ਹੋਰ।
ਵਿਆਹ ਵੀ ਬੜਾ ਜ਼ਰੂਰੀ ਆ।
ਵਿਆਹ ਪੂਰਾ ਜ਼ਰੂਰੀ।
ਹਾਂ, ਇੱਕ ਭਾਈ ਆਉਣ ਦੇ ਭੋਲੇ, ਆਉਣ ਦੇ ਭੋਲੇ, ਖਿੱਚ ਯਾਰ, ਕੰਮ ਨਬੇੜੀਏ ਦਵਾ ਦਵ, ਬਾਹਲਾ ਟਾਈਮ ਹੋ ਗਿਆ ਖਸਮਾ।
ਲੋ ਜੀ।
ਆਉਣ ਦੇ, ਆਉਣ ਦੇ, ਕਹਿ ਰਹਿ ਗਈਆਂ।
ਆ ਸੌ ਕੁ ਰਹਿ ਗਿਆ।
ਬਸ ਸੌ ਰਹਿ ਗਿਆ, ਖਿੱਚ ਦੱਬ ਦੇਣੀ ਭੈਣ ਚੋ ਪੰਜ ਹਜ਼ਾਰ, ਟਾਈਮ ਹੀ ਬੜਾ ਲੱਗ ਗਿਆ ਯਾਰ ਹਨਾ। ਓਹੋ, ਆਉਣ ਦੇ, ਆਉਣ ਦੇ। ਵਾਹ ਵੀ ਵਾਹ, ਤੇਰੀ ਭੈਣ ਨੂੰ ਪਾਇਪ ਹੋਰ ਟੁੱਟਣੀ ਸੀ, ਲਾਉਣ ਦੇ।
ਸਵੇਰੇ ਕਿਤੇ ਚਲੇ ਗਏ ਸੀ?
ਹੋਰ।
ਵਿਆਹ ਤੇ ਚਲੇ ਗਏ, ਵਿਆਹ ਵਾਲੇ ਘਰੇ?
ਤੜਕੇ ਵਿਆਹ ਵਾਲੇ ਘਰੇ ਵਗ ਗਏ ਸੀ।
ਅੱਛਾ।
ਬੁਲਾਇਆ ਸੀ, ਕਹਿੰਦੇ ਆ ਜਾਓ ਯਾਰ, ਕੁਝ ਖਾ ਪੀ ਤਾਂ ਲਓ।
ਅੱਛਾ ਅੱਛਾ।
ਮੈਂ ਕਹਿੰਦਾ ਕੀ ਪੁੱਛਦਾ ਭੈਣ ਚੋ, ਵਧੀਆ ਜਲੇਬੀਆਂ ਦੇਸੀ ਘਿਓ ਦੀਆਂ।
ਅੱਛਾ।
ਲੱਡੂ ਦੇਸੀ ਘਿਓ ਦੇ।
ਠੀਕ ਹੈ।
ਬਦਾਨਾ।
ਅੱਛਾ।
ਮੈਂ ਕਹਿੰਦਾ ਭੈਣ ਚੋ ਕੀ ਕਹਿੰਦੇ ਆ ਤੇਰਾ, ਮੱਠੀਆਂ।
ਠੀਕ ਹੈ।
ਤੇ ਭੁਜੀਆ, ਮੈਂ ਕਹਿੰਦਾ ਯਾਰ ਉਹ ਗੋਲ ਗੱਪਿਆਂ ਤੇ ਦਹੀਂ ਭੱਲੇ ਚ ਪਾਉਂਦੇ ਨੀ ਸਮਾਨ ਜਾਂ ਚੋ ਸਿਰਾ ਹੀ ਲੱਗਿਆ ਪਿਆ ਕਸ਼ਮੀ ਗੱਲ, ਮੈਂ ਕਹਿੰਦਾ ਕੀ ਪੁੱਛਦਾ ਯਾਰ।
ਨਜ਼ਾਰਾ ਬਣ ਗਿਆ।
ਮੈਂ ਕਹਿੰਦਾ ਉਹ ਤਾਂ ਕਹਿੰਦੇ ਸੀ, ਕਹਿੰਦੇ ਰਾਤ ਰਹਿ ਜਾਓ।
ਅੱਛਾ।
ਤੇ ਕਹਿੰਦੇ ਫਿਰ ਆਪਾਂ ਬਣਾਉਨੇ ਆ ਸ਼ਰੀਕ ਸ਼ਰੰਟ।
ਹਾਂ ਹਾਂ।
ਨਾਲੇ ਮਾੜਾ ਮੋਟਾ ਕਹਿੰਦੇ ਡੱਕ ਕਰਾ ਦਿਓ ਸਬਜ਼ੀ ਦੇ ਡੱਕਰੇ ਡੁੱਕਰੇ।
ਹਾਂ, ਡੱਕਰੇ ਕਰਾ ਦੇਣੇ ਸੀ।
ਪਿਆਜ਼, ਮਿਰਚਾਂ, ਅਦਰਕ, ਟਮਾਟਰ।
ਤੇ ਘਰੇ ਤਾਂ ਕੁਝ ਲੈ ਕੇ ਨਹੀਂ ਆਂਦਾ ਤੂੰ ਇੱਧਰ।
ਉਹ ਘਰੇ ਕਸ਼ਮਾ ਫਿਰ ਬਾਹਲੇ ਕਿੱਧਰ ਲਿਫਾਫਿਆਂ 'ਚ ਪਾ ਰੱਖਿਆ ਕਿ ਨਹੀਂ।
ਹਾਂ ਹਾਂ।
ਉਹ ਕਹਿੰਦੇ ਬਾਅਦ ਵਿੱਚ ਅਸੀਂ ਘਰੇ ਘਰੋਂ ਘਰ ਦੇ ਕੇ ਆਵਾਂਗੇ ਡੱਬੇ।
ਅੱਛਾ।
ਡੱਬਿਆਂ 'ਚ ਸਮਾਨ ਪਹੁ- ਸੰਭਾਲ ਪਹੁੰਚਾਵਾਂਗੇ ਤੁਹਾਨੂੰ ਕਹਿੰਦੇ। ਹੁਣ ਆਥਣ ਨੂੰ ਜਾਣਾ ਹੈ ਨਾ ਜਦੋਂ ਵੀ ਕਿਸੇ ਨੇ ਵੀ ਜਾਣਾ, ਦੁੱਧ ਲਿਜਾਣਾ ਪਊ ਬਈ।
ਅੱਛਾ।
ਹੂੰ, ਚੱਲ ਕੁੜੀ ਦਾ ਕੰਮ ਹੈ ਯਾਰ ਹਨਾ।
ਹਾਂ।
ਹੋਰ ਭਾਂ ਦੇ ਠੋਲੂ ਮਰਾਉਣ ਦਾ ਇੱਕ ਤਾਂ ਕੰਮ ਨਹੀਂ ਨਿਬੜਦਾ ਖਸਮਾ ਬਾਹਲਾ। ਆਉਣ ਦੇ।
ਆਉਣ ਦੇ ਭੋਲੇ, ਆਉਣ ਦੇ, ਆਉਣ ਦੇ ਯਾਰ।
ਲਓ ਜੀ ਲਓ।
ਉਹ ਭੈਣ ਚੋ ਖਸਮਾ ਉੱਪਰ ਬਾਹਲਾ ਨਾ ਲੈ ਜਾ ਕਰ। ਉਹ ਤੇਰਾ ਭਲਾ ਹੋ ਜੇ। ਚੱਲ ਭੋਲੇ, ਬਿ- ਬਿੱਲਾ ਕਿੱਧਰ ਗਿਆ? ਹਰਾ ਵੱਢਣ ਗਿਆ ਕਿ?
ਹਾਂ।
ਅੱਛਾ, ਫਿਰ ਟਰੈਕਟਰ ਟਰਾਲੀ ਲਿਆਣਾ ਪਊ।
ਹੋਰ ਤਾਂ ਹੀ ਤਾਂ ਟਰਾਲੀ ਵਿਹਲੀ ਕਰਦੇ।
ਫਿਰ ਹਰਾ ਹਜਾ ਤੂੜੀ ਰੱਪਾ, ਤੂੜੀ ਵੀ ਲਿਆਉਣੀ ਆ।
ਹੋਰ।
ਭਾਵੇਂ ਜੋ ਤੂੜੀ ਲਿਆਉਣੀ, ਹਰਾ ਲਿਆਉਣਾ, ਫੇਰ ਤਾਂ ਬਾਹਲਾ ਟਾਈਮ ਲੱਗ ਜੂ, ਹਨੇਰਾ ਹੋ ਜੂ ਖਸਮਾ, ਦੱਬ ਦੇਣੀ ਨਿਬੇੜੀਏ ਕੰਮ ਹਨਾ।
ਹੋਰ।
ਸਹੀ ਗੱਲ। ਪੰਡ ਤੜਕੇ ਵਿਆਹ ਵੀ ਫਿਰ ਜਾਣਾ, ਫਿਰ ਅੱਜ ਹੀ ਹਰਾ ਲਿਆਵਾਂਗੇ ਇਸ ਤੇ ਦੋ ਦਿਨਾਂ ਦਾ।
ਹੋਰ ਇਕੱਠਾ ਹੀ ਲੈ ਆਉਂਦੇ ਆ।
ਦੋ ਦਿਨਾਂ ਦਾ ਇਕੱਠਾ ਲੈ ਆਈਏ ਹਨਾ।
ਹੋਰ।
ਤੂੜੀ ਲੈ ਆਈਏ, ਮੈਂ ਕਹਿੰਦਾ ਪੰਜ ਦਸ ਪੰਡਾ ਕਿ ਨਹੀਂ।
ਹਾਂ।
ਸਹੀ ਗੱਲ ਆ ਬਹੁਤ। ਫੇਰ ਕੰਮ ਉਹ ਭਾਂ ਦੇ ਖਸਮਾਂ ਦੀ ਕਾ- ਕਿੱਧਰ ਲੈ ਗਿਆ ਓਏ?
ਉਹ
ਬਾਇਕ ਬੱਜੂ ਖਸਮਾ ਤੇਰੇ। ਓਹੋ, ਆਉਣ ਦੇ, ਆਉਣ ਦੇ, ਆਉਣ ਦੇ।
ਸਰੀਰ ਟੁੱਟੀ ਜਾਂਦਾ ਨਾ ਤਾਂ।
ਹੈਂ, ਆਹ ਗੇ- ਇਹ ਤੈਨੂੰ ਯਾਰ ਗੇੜੇ ਨਾ ਖਵਾਇਆ ਕਰ ਖਸਮਾ, ਉਹ ਬਰਾਬਰ ਆਉਣ ਦੇ। ਹਮ। ਭੋਲੇ ਨੂੰ ਸਮਾਨ ਲੈਣ ਭੇਜਿਆ ਸੀ, ਆ ਗਿਆ ਭੋਲਾ?
ਭੋਲਾ।
ਕਰ ਗਿਆ ਘਰੇ ਸਮਾਨ?
ਹਾਂ।
ਬਸ ਫੇਰ ਠੀਕ ਆ, ਫੇਰ ਠੀਕ ਆ। ਆਉਂਦੇ ਆਉਂਦੇ ਭੋਲੇ ਆਉਂਦੇ, ਖਿੱਚ ਮਾੜਾ ਜਿਹਾ ਕੰਮ। ਆਓ ਬੱਲੇ ਛਾਵਾ ਦੇ ਰਹਿ ਗਿਆ ਕਿ ਮੈਂ ਕਹਿੰਦਾ ਵੀ ਆਪਣੇ ਤੋਂ ਤਾਂ ਸਬਜ਼ੀ ਬਣਨੀ ਨਹੀਂ ਦੇ। ਕਿਉਂ ਭੋਲੇ?
ਆਪਣੇ ਕੋਲ ਨਹੀਂ ਬਣਨੀ।
ਤੇ ਆਪਾਂ ਐ ਕਹਿ ਦਈਏ ਵੀ ਘਰੇ ਫੋਨ ਕਰਦੀ ਹੈ ਨਾ,
ਹਾਂ।
ਨਿੱਕੇ ਬੇਬੇ ਨੂੰ ਕਹਿ ਦਿੰਦੇ ਆ ਹੈਂ, ਉਹ ਬਣਾ ਦੂਗੀ ਵਧੀਆ ਸ਼ੌਂਕ ਦੀ ਕਿ ਨਹੀਂ।
ਹਾਂ। ਹਾਂ।
ਤੇ ਆਪਾਂ ਚੱਠੇ ਤੇ ਸੁੱਟ ਲਈਏ ਇੱਟਾਂ।
ਚਿੱਟਾ।
ਟਰੈਕਟਰ ਫਿਰ ਉਹ
ਟਰੈਕਟਰ ਲੈ ਜਾਂਗੇ।
ਟਰੈਕਟਰ ਵੀ ਤਾਂ ਖੇਤ ਲੈ ਜਾਣਾ, ਲੇਟ ਹੋ ਜਾਂਗੇ।
ਟਰੈਕਟਰ ਲੈ ਜਾਂਗੇ।
ਹੂੰ, ਤੜਕੇ ਇੱਟਾਂ ਜੋੜ ਲਾਂਗੇ ਫਿਰ।
ਹੋਰ।
ਦੇਖ ਲੈ ਫਿਰ। ਚੱਲ ਲੈ ਭਈ ਆਪਣੇ ਬੋਲੇ ਉਹ ਤੇਰਾ ਦੇਖੀ ਦੇਖੀ ਬੈਕ ਬਾਪ ਉਹ ਬੱਲੇ ਤੇਰੇ ਖਿੱਚ- ਮੈਂ ਕਹਿੰਦਾ ਬੈਕ ਕੈਚ ਕਰ ਲਿਆ ਕਮਲਿਆ ਬਾਹ ਤੇਰੇ। ਜਿਵੇਂ ਜਿਵੇਂ ਆਥਣ ਹੋਈ ਜਾਂਦੀ ਹੈ ਕਮਲਿਆ ਤੂੰ ਡਾਊਨ ਹੋਈ ਜਾਂਦਾ, ਚੱਕਰ ਕੀ ਬਣ ਗਿਆ? ਚਾਹ ਪਾਣੀ ਬਣਾਈਏ।
ਹੋਰ।
ਹੈਂ, ਭੈਣ ਚੋ ਇੱਟਾਂ ਨੇ ਯਾਰ ਲਹੂ ਪੀ ਲਿਆ ਭੈਣ ਦੇ ਖਸਮਾਂ ਦੀਆਂ ਨੇ। ਅੱਛ ਰਹਿ ਗਈਆਂ ਮਤਲਬ ਚਾਲੀ ਪੰਜਾਹ ਹਨਾ।
ਹਾਂ।
ਬਸ ਫਿਰ ਦਬਾ ਦਬ ਚੱਲਦੇ ਆ ਖੇਤ,
ਹੋਰ।
ਹਰਾ ਲੈ ਆਈਏ ਤੇ ਤੂੜੀ ਲੈ ਆਈਏ ਤੇ ਕਿਰਾਂ ਫੇਰ ਉੱਥੇ ਨਾਲ ਕੁੱਟ ਕੁੱਟ ਲਾ ਲਾਂਗੇ, ਸਰੀਰ ਬਣ ਜੂ।
ਹਾਂ ਹਾਂ।
ਬਸ ਕਰ, ਹੋ ਗਈ ਪੂਰੀ। ਚੱਲ।
ਕਿੰਨੀਆਂ ਕੁ ਪੰਡਾਂ ਚਾਹੀਦੀਆਂ ਫਿਰ ਆਪਾਂ ਨੂੰ ਹਰੇ ਦੀਆਂ? ਪੰਜ ਨਾਲ ਸਰਜੂ?
ਹਾਂ ਹਾਂ ਹਾਂਜੀ।
ਹੈਂ?
ਹਾਂ।
ਬਸ ਫਿਰ ਠੀਕ ਆ, ਪੰਜ ਤਾਂ ਉਹ ਹੋ ਗਈਆਂ ਤੇ ਦਸ ਕੁ ਤੂੜੀ ਦੀਆਂ ਬਹੁਤ ਨੇ ਯਾਰ, ਹਨਾ?
ਹੋਰ।
ਹੋਰ ਭੈਣ ਦਾ ਯਾਰ ਡੰਡਾ ਖਲੋ, ਭੈਣ ਚ ਪਸ਼ੂਆਂ ਨੇ ਲਹੂ ਪੀ ਛੱਡਿਆ। ਭੈਣ ਦੇ ਯਾਰ ਦੀਆਂ ਖਾ ਲੈਂਦੀਆਂ, ਹੱਗ ਲੈਂਦੀਆਂ, ਭੈਣ ਦੇ ਲਕੜੇ ਦੀਆਂ ਟਪਾ ਮਾਰਿਆ ਇਹਨਾਂ ਨੇ। ਦੁੱਧ ਦਾ ਦਿੰਦੀਆਂ ਥੋੜਾ ਥੋੜਾ ਬਿਲਕੁਲ ਯਾਰ, ਹੈ ਹੀ ਨੀ ਗੱਲ, ਕਹਾਣੀ ਖਤਮ ਹੈ ਕਿ ਨਹੀਂ?
ਖਤਮ ਹੀ ਹੈ ਜਮਾ।
ਹੋਰ ਯਾਰ ਮੈਂ ਤਾਂ ਕਹਿੰਦਾ ਪਰੇ ਵੇਚ ਕੇ ਕੰਮ ਨਿਬੇੜੋ, ਭੈਣ ਦੀ ਡੰਡਾ ਲਾਉਣ ਕਰਕੇ। ਆਪਾਂ ਤਾਂ ਐਂ ਕਰੀਏ, ਡੇਅਰੀ ਤੋਂ ਲੈ ਲਿਆ ਕਰੀਏ ਪੰਜ ਲੀਟਰ ਹਰ ਰੋਜ਼, ਕਿ ਨਹੀਂ?
ਮਹਿੰਗਾ ਹੋਊਗਾ।
ਮਹਿੰਗਾ ਪਊ ਭੈਣ ਦੇ ਖਸਮਾ, ਉਧਰ ਕਿੱਲਾ ਦਾ ਵਾਹਣ ਦਾ ਹਰੇ ਦਾ ਬੀਜਿਆ ਪਿਆ, ਤੂੜੀ ਅੱਡ, ਸੌ ਸਿਆਪੇ ਕਰਨੇ ਪੈਂਦੇ ਆ ਭੈਣ ਦੇ ਲਕੜੇ ਦੇ।
ਹਾਂ।
ਚੱਲ ਆਉਣ ਦੇ। ਲੈ ਵੀ ਬੱਲੇ ਤੇਰੇ, ਲੈ ਗਏ ਹੁਣ ਤਾਂ ਖਿੱਚ ਕੇ ਕੰਮ, ਆਥਣ ਵੀ ਹੋ ਗਈ ਤੇ ਕੰਮ ਵੀ ਖਿੱਚਿਆ ਗਿਆ ਕਿ ਨਹੀਂ?
ਹਾਂ।
ਬੱਲੇ ਤੇਰੇ, ਲੈ ਵੀ ਵਾਹ, ਲੈ ਭੋਲੇ, ਮੈਂ ਕਹਿੰਦਾ ਬਾਹਲਾ ਕੰਮ ਵਧੀਆ ਹੋ ਗਿਆ ਭਾਈ। ਆਏ ਆ ਦੇਖ ਭੋਲੇ, ਠੰਡਾ ਪੀ ਲੈ ਤੂੰ। ਪੈਂਕ ਲਾਏਗਾ?
ਨਾ ਨਾ।
ਪੈਂਕ ਤੂੰ ਪੈਂਕ ਦਾ ਲਾਉਂਦਾ ਨਹੀਂ ਬਾ, ਮੈਂ ਕਹਿੰਦਾ ਬਾਹਲਾ ਸਿਰੇ ਦਾ ਬੰਦਾ ਯਾਰ। ਭੈਣ ਦੇ ਖਸਮਾਂ ਦੀ, ਮੇਰੇ ਤਾਂ ਬਾਹਲੀ ਗੰਦੀ ਆਦਤ ਬਣ ਗਈ। ਮੈਂ ਤਾਂ ਹੋਰ ਇੱਕ ਇੱਕ ਹੋਰ ਠੰਡਾ ਹੋਰ ਪੀ ਲਾ।
ਬਸ।
ਬਸ।
ਹਾਂ, ਫਿਰ ਪੀ ਲਾਂਗੇ।
ਹਾਂ ਫੇਰ ਪੀ ਲਾਂਗੇ, ਗੱਲ ਕਹਿੰਦੀ ਆ।
ਹਾਂ।
ਹੋਰ ਯਾਰ ਥੱਕੇ ਪਏ ਆ ਭੈਣ ਦੇ ਖਸਮਾਂ। ਓਹੋ ਹੋ, ਆਪਾਂ ਹੈਗੇ ਆ ਛੱਤ ਤੇ ਹਨਾ, ਤੇ ਕਹਿੰਦੇ ਦੋ ਪੈਂਕ ਲਾ ਲਾਂਗੇ ਤਿੰਨ, ਵੀ ਥੱਲੇ ਵੀ ਉਤਰਨਾ ਫਿਰ।
ਹਾਂ। ਦੋ ਬਹੁਤ ਨੇ।
ਦੋ ਬਹੁਤ ਨੇ, ਕਿਤੇ ਉਹਨਾਂ ਵੀ ਭਾਂਜ ਮੈਨੂੰ ਉੱਪਰ ਹੀ ਲੇਟਣਾ ਪੈ ਜੇ ਤੇ ਉਹ ਮੈਨੂੰ ਚੜ ਗਈ ਤਾਂ ਫਿਰ ਖਸਮ ਉਤਾਰੂਗਾ ਕੌਣ ਮੈਨੂੰ, ਹਨਾ?
ਔਖਾ ਹੋ ਜਾਊਗਾ।
ਔਖਾ ਹੋ ਜੂ ਨਾ ਕੰਮ, ਔਖਾ ਹੋ ਜੂ। ਭੈਣ ਚੋ ਕੌੜੀ ਬਾਹਲੀ ਆ। ਆਹਾਹਾਹਾ।
ਨਾਲ ਤਾਂ ਕੋਈ ਲਿਆਂਦਾ ਨਹੀਂ ਖਾਣ ਨੂੰ ਤੂੰ।
ਉਹ ਭੈਣ ਦੇ ਯਾਰ ਦਾ ਰਹਿ ਗਿਆ ਥੱਲੇ। ਹੁਣ ਫਿਰ ਕਿਵੇਂ ਕਰੀਏ?
ਆ ਜੋੜਨੀਆਂ ਵੀ ਨੇ ਤੇ ਹਰਾ ਵੀ ਲਿਆਉਣਾ ਮੈਂ ਤਾਂ।
ਹਰਾ ਵੀ ਲਿਆਉਣਾ ਹੈ। ਬਿੱਲਾ ਡਿੱਗਦਾ ਤਾਂ ਨਹੀਂ? ਫੋਨ ਤਾਂ ਨਹੀਂ ਆਇਆ ਬਿੱਲੇ ਦਾ?
ਫੋਨ ਆ ਗਿਆ।
ਆ ਰਿਹਾ?
ਹਾਂ।
ਅੱਛਾ ਫਿਰ ਐਂ ਕਰੀਏ, ਤੂੰ ਟਰੈਕਟਰ ਲੈ ਕੇ ਚੱਲ ਫਿਰ।
ਮੈਂ ਜਾਨਾ ਤੇ ਤੂੰ ਜੋੜ ਲੈ ਉੱਥੇ।
ਹੈਂ, ਮੈਂ ਕੁਛ ਕਰ ਲਾ ਹਨਾ, ਹੌਲੀ ਹੌਲੀ ਟੁਰ ਕੇ, ਜੇ ਲੋਟ ਆ ਜਾ ਕੰਮ ਤਾਂ ਜੋੜ ਦੂੰ ਸਾਰੀਆਂ।
ਹਾਂ। ਹੋਰ। ਤੇ ਜਿੰਨੀਆਂ ਜੁੜਦੀਆਂ ਨੇ ਠੀਕ ਹੈ।
ਹੂੰ ਤੇ ਹਾਂ, ਤੇ ਤੁਸੀਂ ਲੈ ਆਓ ਹਰਾ, ਹੈਂ, ਤੂੜੀ ਲੈ ਆਓ, ਹਰਾ ਲੈ ਆਓ, ਠੀਕ ਹੈ।
ਅਸੀਂ ਲੈ ਆਉਂਦੇ ਤੇ ਹਰਾ ਲੈ ਆਉਂਦੇ। ਹੋਰ।
ਔਰ ਫਿਰ ਉੱਥੋਂ ਵੱਢ ਵੱਡਾ ਕਰਕੇ ਲਿਆਉਂਗੇ?
ਹਾਂ, ਟੋਕਾ ਕਰਕੇ ਲਿਆਵਾਂਗੇ।
ਟੋਕਾ ਟੋਕਾ ਕਰ ਲਿਓ ਹਨਾ।
ਕਰਕੇ ਤੇ ਲੈ ਆਉਂਦੇ।
ਹੋਰ ਉੱਪਰ ਇੱਕ ਗੱਲ ਹੋਰ ਹੈ, ਠੰਡੇ ਦਾ ਇੱਕ ਹੋਰ ਸੁੱਟ।
ਪੀ ਲੈ ਠੰਡਾ, ਮੂੰਹ ਲਾ ਲੈ ਭੈਣ ਦੇ ਲਕੜੇ ਨੂੰ, ਲਾ ਲਾ ਲੈ।
ਭੋਲੇ ਵਾਸਤੇ ਲੈ ਜਾਈਏ ਕਿ ਨਾ?
ਭੋਲੇ ਵਾਸਤੇ ਲੈ ਜਾ, ਪੀ ਲੈ ਪੀ ਲੈ। ਹੋਰ ਮੇਰੇ ਹੁਣ ਬਸ ਨਾ ਸਰੀਰ ਜਿਹਾ ਬਣਨ ਲੱਗ ਗਿਆ ਹੈਂ।
ਹਾਂ।
ਮੈਂ ਦੱਬ ਦੇਣੀ, ਜੋੜ ਦੂੰ ਫਿਰ।
ਜੋੜ ਦੇ, ਜੋੜ ਦੋ, ਜੋੜ ਕੇ ਤੇ ਮੈਂ ਚੱਲਿਆ।
ਤੂੰ ਚੱਲ ਲੈ ਜਾ, ਠੰਡਾ ਲੈ ਜਾ ਟਰੈਕਟਰ।
ਨਹੀਂ, ਠੰਡਾ ਕੋਲ ਰੱਖ, ਠੰਡਾ ਅਸੀਂ ਮੈਂ ਹੋਰ ਫੜ ਲੂੰਗਾ ਦੁਕਾਨ।
ਫੜ ਲੇਗਾ?
ਹਾਂ।
ਅੱਛਾ, ਚਲ ਐਂ ਕਰ ਲੈ ਫਿਰ।
ਨਹੀਂ।
ਤੇ ਮੈਂ ਤੈਨੂੰ ਦੱਸਦਾ ਗੱਲ, ਅਸੀਂ ਫਿਰ ਮੈਂ ਫਿਰ ਦੋ ਹਾੜੇ ਲਾਉਂਗਾ ਹੋਰ ਚੰਗੇ ਜਿਹੇ। ਠੀਕ ਹੈ, ਜੇ ਮੈਂ ਟਾਈਟ ਹੋ ਗਿਆ ਤੇ ਉੱਤੋਂ ਫਿਰ ਐਂ ਕਰਿਓ, ਮੇਰੇ ਰੋਟੀ ਪਾਣੀ ਉੱਤੇ ਹੀ ਦੇ ਦਿਆ ਜੀ, ਥੱਲੇ ਨਹੀਂ ਮੈਂ।
ਠੀਕ ਹੈ। ਉੱਤੇ ਕੋਈ ਨੀ, ਉੱਤੇ ਫੜਾ ਜਾਣਗੇ।
ਹਾਂ, ਉੱਤੇ ਫੜਾ ਦਿਆ ਜੀ।
ਹਾਂ।
ਕਿਉਂ ਫਿਰ ਮੇਰੇ ਤੋਂ ਭੈਣ ਜੋ ਹਨੇਰੇ 'ਚ ਲੱਥਾ ਨਹੀਂ ਜਾਣਾ ਭਾਈ, ਤੈਨੂੰ ਮੈਂ ਦੱਸਤੀ ਗੱਲ, ਠੀਕ ਹੈ?
ਕੋਈ ਗੱਲ ਨੀ।
ਹਾਂ, ਤੇ ਕੱਟ ਪੀ ਲਾਂ।
ਦੋ ਮਾਰ ਲੈ, ਬਹੁਤ ਨੇ, ਬਾਕੀ ਥੱਲੇ ਪੀ ਲਈ।
ਥੱਲੇ ਹਨਾ?
ਹਾਂ।
ਹਾਂ, ਐਵੇਂ ਡਿੱਗ ਕੇ ਸੱਟ ਖਾ ਲਾਂਗੇ ਕਿਤੇ ਕਿ ਨਹੀਂ, ਬਾਹਲੀ ਪੀ ਲਈ ਤਾਂ
ਹੋਰ। ਫਿਰ ਮਿਸਤਰੀ ਨੇ ਵੀ ਆਉਣਾ, ਕੰਮ ਔਖਾ ਹੋ ਜਾਊਗਾ।
ਕੰਮ ਔਖਾ ਹੋ ਜਾਊਗਾ।
ਉਹ ਹਟ ਪਿਆ, ਮੈਂ ਚੱਲਦਾ।
ਕੋਲ ਖੜ ਤੂੰ ਫਿਰ ਚੱਲ, ਟਰੈਕਟਰ ਲੈ ਜਾ।
ਹਾਂ।
ਹੈਂ, ਟਰੈਕਟਰ ਲੈ ਜਾ, ਅਸੀਂ ਮੈਂ ਲਾਉਣਾ ਪੈਂਕ ਹੋਰ।
ਠੀਕ ਹੈ।
ਪਾਣੀ ਹੈ ਸਾਰਾ ਕੁਛ। ਤੂੰ ਜਾ ਯਾਰ ਥੱਲੇ ਸਾਨੂੰ। ਭਾਈ ਇਹ ਥੋੜੀ ਜਿਹੀ ਭੈਣ ਦੇ ਖਸਮਾਂ ਨੇ ਮਰਵਾ ਕੇ ਰੱਖਤੀ ਬਾਹਲਾ ਯਾਰ, ਸਰੀਰ ਟੁੱਟੀ ਜਾਂਦਾ। ਲੈ ਬਈ, ਓਲਾ ਵਗ ਗਿਆ ਪੱਠੇ ਹਰਾ ਲੈਣ ਤੇ ਤੂੜੀ ਭੈਣ ਚੋ ਬਿੱਲਾ ਉੱਧਰ ਵਗ ਗਿਆ, ਇਕੱਲੇ ਰਹਿ ਗਏ ਯਾਰ, ਇਕੱਲੇ ਦਾ ਸਰੀਰ ਬਣਦਾ ਨਹੀਂ ਪੂਰਾ। ਆਹ ਆਹ ਲੈ ਆਹ ਬਾਹਲੀ ਪੀਲੀ ਭੈਣ ਚੋਂ, ਖੜਾ ਹੋਣਾ ਹੀ ਪਊ ਮੈਨੂੰ ਲੱਗਦਾ, ਔਖਾ ਸੌਖਾ। ਓ ਹੋ ਹੋ। ਲੈ ਦੇਖੀ ਭਾਈ। ਆਹ ਉਹ ਬਾਹਲੀ ਪੀਲੀ ਭੈਣ, ਅੱਜ ਥੱਲੇ ਉਤਰਿਆ ਨਹੀਂ ਜਾਣਾ ਮੈਨੂੰ ਲੱਗਦਾ ਯਾਰ। ਉਹ ਤੇਰੀ ਭੈਣ ਦੀ ਤੇਰੀ, ਉਹ ਤੇਰੀ ਭੈਣ ਤੋਂ ਬਾਹਲੀ ਪੀ ਲਈ ਉਹ ਕੁਸ਼ਮਾ। ਓ ਹੋ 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 ਹੋ, ਭੈਣ ਚੋ ਬਾਹਲੀ ਤੇਜ਼ ਸੀ। ਉਹ ਪੈ ਗਿਆ ਓਏ ਉਹ ਯਾਰ, ਮੈਂ ਤਾਂ ਬਾਹਲੀ ਡੱਕ ਲਈ ਆ ਕਸਮਾਂ। ਵਾਹ ਵੀ ਵਾਹ, ਤੇਰੀ ਭੈਣ, ਉਹ ਭੈਣਾ ਪਊ, ਕਸ਼ਮੀ ਗੱਲ ਆ ਭੈਣ।
ਹਟ ਆਹ ਉਹ ਭੈਣ ਤੇ ਕਸ਼ਮਾਂ ਲਈ ਨੇ ਚੜ ਗਈ। ਉਹ ਭੈਣ ਦੇ ਲੱਕੜੇ ਦੀ, ਓ ਹੋ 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 ਹੋ, ਉਹ ਭੈਣ ਦੇ, ਉਹ ਤੇਰੀ ਭੈਣ, ਆਹ ਓਹੋ, ਬੜੀ ਡੱਕ ਲਈ ਭੈਣ ਦੇ ਯਾਰ। ਓਹ ਭੈਣ ਚੋ, ਕਿਹੜੀਆਂ ਇੱਟਾਂ ਤੇ ਕਿਹੜਾ ਕੋਈ ਕਸਮੀ ਗੱਲ, ਅੱਜ ਤਾਂ ਖੜਾ ਹੀ ਨਹੀਂ ਹੋਇਆ ਜਾਂਦਾ। ਮੈਂ ਕਹਿੰਦਾ ਬਿਲਕੁਲ ਕਹਾਣੀ ਖਤਮ। ਉਹ ਭੈਣ ਚੋ ਡੱਕ ਲਈ, ਉਹ ਤੇਰੀ ਭੈਣ, ਉਹ ਤੇਰੀ ਭੈਣ ਨੂੰ ਤੇਰੀ ਕਹਾਣੀ ਖਤਮ ਹੋ ਗਈ ਭੈਣ ਦੇ ਖਸਮਾਂ ਦੀ, ਬਾਹਲੀ ਡੱਕ ਲਈ ਓਏ। ਓਹ ਆਹ ਭੈਣ ਦੇ ਲੱਕੜੇ ਦਾ ਕੰਮ ਕੱਲੇ ਦਾ ਕੱਲਾ ਹੀ ਰਹਿ ਗਿਆ, ਕਸਮੀ ਗੱਲ। ਓਹ ਪੋਲਾ ਵਗ ਗਿਆ, ਬਿੱਲਾ ਖੇਤ ਦਾ ਮੈਂ ਇੱਧਰ ਡੱਕ ਲਿਆ। ਓਹ ਤੜਕੇ ਪੈ ਜਾ ਭੈਣ ਦੀ ਲਕੜਾ ਲਵੇ ਖੜ ਕੇ, ਤੜਕੇ ਖੜੇ ਹੋਵਾਂਗੇ ਹੁਣ। ਆਹ, ਪੈ ਜਾ। ਓ ਬੱਲੇ ਬੱਲੇ।